ਅੱਜ ਸਾਮ ਨੂੰ ਸਮਰਾਲਾ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਇੱਕ ਫਾਸਟ ਫੂਡ ਰੇੜੀ ਤੇ ਲੱਗੇ ਘਰੇਲੂ ਸਿਲੰਡਰ ਦੀ ਪਾਈਪ ਨੂੰ ਅੱਗ ਲੱਗ ਗਈ ਜਿਸ ਤੋਂ ਬਾਅਦ ਰੇੜੀ ਦੇ ਨਾਲ ਬਣੀ ਹੈਂਡਲੂਮ ਦੀ ਦੁਕਾਨ ਦੇ ਬਾਹਰ ਸਮਾਨ ਤੱਕ ਪਹੁੰਚ ਗਈ ਜਿਸ ਕਾਰਨ ਦੁਕਾਨ ਦੇ ਬਾਹਰ ਪਏ ਗੱਦੇ ਬੁਰੀ ਤਰ੍ਹਾਂ ਜਲ ਕੇ ਰਾਖ ਹੋ ਗਏ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਇਸ ਘਟਨਾ ਤੋਂ ਬਾਅਦ ਸਮਰਾਲਾ ਇਲਾਕੇ ਵਿੱਚ ਤਹਿਸਦ ਦਾ ਮਾਹੌਲ ਪੈਦਾ ਹੋ ਗਿਆ ਗੱਦਿਆਂ ਨੂੰ ਲੱਗੀ ਹੋਈ ਅੱਗ ਆਲੇ-ਦੁਆਲੇ ਦੇ ਦੁਕਾਨਦਾਰ ਅਤੇ ਰਾਹਗੀਰਾਂ ਦੁਆਰਾ ਬੁਝਾਇਆ ਗਿਆ ਇਹ ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੁਆਰਾ ਗੈਰਕਾਨੂੰਨੀ ਤੌਰ ਤੇ ਖੜੀਆਂ ਰੇੜੀਆਂ ਦੇ ਮਾਲਕਾਂ ਨੂੰ ਬਾਰ ਬਾਰ ਸਮਝਾਉਣ ਤੇ ਜਿਹੜੀਆਂ ਵਾਲੇ ਪ੍ਰਸ਼ਾਸਨ ਨੂੰ ਅੰਗੂਠਾ ਦਿਖਾ ਕੇ ਮਨਮਰਜ਼ੀ ਨਾਲ ਗੈਰਕਾਨੂੰਨੀ ਤੌਰ ਤੇ ਕੰਮ ਕਰਦੇ ਨੇ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ। ਕੀ ਨਾਮ ਤੁਹਾਡਾ ਹੈ? ਹਾਂਜੀ ਵੀਰੇ ਮੇਰਾ ਨਾਮ ਸਿੰਦਰਪਾਲ ਸਿੰਘ ਹੈ। ਕੀ ਮਾਮਲਾ ਹੈ ਜੀ? ਕਹਿੰਦੇ ਕਿ ਅੱਜ ਨੁਕਸਾਨ ਹੋਇਆ। ਚੰਡੀਗੜ੍ਹ ਰੋਡ ਤੇ ਮੇਰੀ ਗੱਡਿਆਂ ਦੀ ਦੁਕਾਨ ਆਨੰਦਪੁਰ ਨਿਸ਼ਾ ਦੇ ਨਾਮ ਤੇ। ਕਸਟਮਰ ਨੂੰ ਦੇਣ ਵਾਸਤੇ ਸਾਮਾਨ ਬਾਹਰ ਕੱਢਿਆ ਪਿਆ ਸੀ ਸਾਡਾ ਗੱਡੇ ਵਗੈਰਾ ਪਰਦੇ ਵਗੈਰਾ ਤੇ ਨਾਲ ਸਾਡੇ 버ਗਰਾਂ ਦੀ ਰੇੜੀ ਲੱਗਦੀ ਆ ਤੇ ਇੱਕਦਮ ਉਹਨੇ ਸਿਲੰਡਰ ਤੇ ਧਮਾਕਾ ਹੋਇਆ ਸਾਰੇ ਅੱਗ ਲੱਗੀ ਮੈਂ ਤੁਹਾਨੂੰ ਸੀਸੀਟੀਵੀ ਦੀ ਵੀਡੀਓ ਵੀ ਦੇ ਦੂੰਗਾ ਕੋਈ ਸਾਰਾ ਦੇਖੋ ਕਿੰਨੇ ਬੁਰੇ ਹਾਲਾਤ ਨੇ ਜਿਹੜਾ ਜਾਂਦੇ ਹੋ ਕਿ ਜਿੰਨੇ ਕਿ ਬਾਹਰ ਵਾਹਨ ਵੀ ਖੜੇ ਹੁੰਦੇ ਨੇ ਕਿ ਹੋਰ ਲੋਕ ਵੀ ਖੜੇ ਹੁੰਦੇ ਨੇ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ ਕਿਰ ਇਹਨਾਂ ਨਾਲ ਬਾਹਰ ਵੀ ਖੜੇ ਹੁੰਦਾ ਲੋਕ ਵੀ ਖੜੇ ਹੁੰਦੇ ਆ ਉਹ ਅੰਦਰ ਤਾਂ ਅੱਗ ਆ ਸਕਦੀ ਸੀ ਕੁਝ ਵੀ ਹੋ ਸਕਦਾ ਸੀ ਤਾਂ ਪਤਾ ਕਿਵੇਂ ਲੱਗੇ ਜਦੋਂ ਅੱਗ ਲੱਗੀ ਹੋਵੇ ਮੈਨੂੰ ਤਾਂ ਬਾਹਰ ਰੌਲਾ ਹੀ ਸੁਣਿਆ ਵੀਰੇ ਮੈਂ ਤਾਂ ਅੰਦਰ ਕੰਮ ਕਰਦਾ ਸੀ ਜਦ ਲੋਕਾਂ ਨੇ ਰੌਲਾ ਗੂੜਾ ਪਾਇਆ ਤਾਂ ਹੀ ਪਤਾ ਲੱਗਿਆ ਮੈਨੂੰ ਕਿ ਇਹ ਗੈਰ ਕਾਨੂੰਨੀ ਦੁਕਾਨਾਂ ਖੜਦੇ ਨੇ ਇਹਨਾਂ ਨੂੰ ਸ਼ਹਿ ਪਾਣ ਦਿੰਦਾ ਇਹਨਾਂ ਨੂੰ ਜਿਹੜੇ ਮਾਲਕ ਨੇ ਅੰਦਰਲੇ ਰੇੜੀ ਪੈਸੇ ਲੈ ਕੇ ਵੀਰੇ ਉਹ ਖੜਾਉਂਦੇ ਨੇ ਸਾਰੇ ਦੁਕਾਨਦਾਰ ਮਾਲਕ ਨੇ ਜਿਹੜੇ ਤੇ ਸਿਲੰਡਰ ਵੀ ਕਮਰਸ਼ੀਅਲ ਨਹੀਂ ਐ ਰੈ residenial ਸਿਲੰਡਰ ਅਗਰੇ ਦਾ ਤੇ ਜਿਵੇਂ ਨਗਰ ਕੌਂਸਲ ਹੈ ਨਗਰ ਕੌਂਸਲ ਤੇ ਕਾਰਵਾਈ ਕਿਉਂ ਨਹੀਂ ਕਰਦੀ ਜਦ ਕਿ ਗੈਰ ਕਾਨੂੰਨੀ ਖੜੇ ਹੁੰਦੇ ਨੇ ਦੁਕਾਨ ਦਾ ਟੈਕਸ ਦਿੰਦਾ ਐ ਇਹਨਾਂ ਨੂੰ ਕੁਝ ਕਰਦਾ ਬਿਲਕੁਲ ਵੀਰੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ

ਉਹ ਫਿਰ ਪਾਣੀ ਨਾਲ ਹੀ ਕਿੰਨਾ ਦੁੱਤਿਆ ਵੀ ਅੱਗ ਲੱਗੀ ਉਹ ਬਾਹਰ ਦੇ ਵਿੱਚ ਲੈ ਫਾਇਰ ਗੜੇ ਉਧਰ ਬੰਦੇ ਕਰਦੇ ਸੀ ਪੰਜ ਦੇ